ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ।
ਓਏ ਉਹਦੀ ਜੰਕ ਬਾਲਟੀ ਆ, ਹੜਤਾ ਜਾ।
ਬਾਈ ਰਾਜੂ ਕੋਲੇ ਪਹੁੰਚੇ ਹੋਏ ਆ। ਗਾਵਾਂ ਨਾ ਤੁਹਾਨੂੰ ਪੰਜ ਦਿਖਾਊਂਗਾ, ਪਰ ਦਿਖਾ ਦਾਂਗੇ ਤੁਹਾਨੂੰ ਸੱਜਣੋ ਪੰਜੇ ਐ ਤੋਹਫੇ ਦਿਖਾ ਦਾਂਗੇ, ਜਿਹੜੀ ਆਪਾਂ ਕਹਿੰਦੇ ਨੇ ਵੀ ਸਿਰਾ ਕੁਆਲਿਟੀ ਆ, ਐਂਡ ਗੱਲਬਾਤ, ਫੁੱਲ ਵੱਡੇ ਕੱਦ ਕਾਠ, ਫੁੱਲ ਵਜਨ ਵਾਲੀਆਂ, ਚੰਗੇ ਦੁੱਧ ਦੇ ਰਿਕਾਰਡ ਨੇ ਤੇ ਨਸਲਾਂ ਵੀ ਸਾਰੀਆਂ ਦਿਖਾ ਦੂੰਗਾ ਪੰਜਾਂ 'ਚ ਹੀ। ਇੱਕ ਨੰਬਰ ਤੋਂ ਲੱਗ ਜਾ ਗੈਰੀ, ayershire ਆ ਗਈ, ਦੋ ਨੰਬਰ ਤੇ ਆ ਗਈ ਜਰਸੀ, ਤਿੰਨ ਤੇ ਆ ਗਈ ਜਰਸੀ ਕ੍ਰੋਸ ਤੇ ਚਾਰ ਤੇ ਵੀ ਜਰਸੀ ਕ੍ਰੋਸ ਦੇ ਵਿੱਚ ਪੈਂਦੀ ਆ, ਥੋੜਾ ਸਾਹੀਵਾਲ ਦਾ ਕ੍ਰੋਸ ਆ, ਤੇ ਪੰਜ ਤੇ ਆ ਗਈ ਐਚ ਐਫ ਕ੍ਰੋਸ ਰੰਗ ਚ ਥੋੜੀ ਜਿਹੀ। ਸਾਰੇ ਰੰਗ ਨੇ ਤੇ ਸਾਰੀਆਂ ਨਸਲਾਂ ਨੇ, ਐਂਡ ਗੱਲਬਾਤ ਹੀ ਬਣਾ ਦਾਂਗੇ। ਸ਼ੁਰੂਆਤ ਕਰ ਲਾਂਗੇ ayershire ਤੋਂ। ਚੱਲ ਗੈਰੀ ਲੈ ਕੇ ਕੈਮਰਾ ayershire ਬਣੀ, ਫਿਰ ਆ ਗਿਆ ਤੇਰੇ ਮਗਰ ਮਗਰੀ ਮੈਂ। ਇਹਦੀ ਆਰਡਰ ਕੁਆਲਿਟੀ ਦੀ ਮਾਰ ਪਹਿਲਾਂ ਕੈਮਰਾ ਇੱਥੋਂ ਤੇ ਇੱਥੋਂ ਕਰਾਇਆ ਇਹਦਾ ਆਰਡਰ ਚੈੱਕ। ਆ ਜਾ ਰਾਜੂ ਫਿਰ, ਹੋਰ ਕਿਵੇਂ ਆ?
ਵਧੀਆ ਵੀਰੇ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ? ਬੜਾ ਕੰਮ ਜਾਂ ਟਿੱਪ ਟੌਪ ਹੀ ਕਰਤਾ ਜਮੀ ਐਤਕੀ।
ਬਈ ਐਚ ਐਫ ਗਾਈਆਂ ਵੇਗੀਆਂ ਵਿੱਚੋਂ ਜਰਸੀ ਵੇਗੀਆਂ ਆਹ ਰਹਿ ਗਈਆਂ ਸੀਗੀਆਂ, ਕੱਲ੍ਹ ਆਈਆਂ ਨੇ ਹੱਥ ਨੇ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ।
ਤੋਰ ਖੋਲ ਕੇ ਸੂਆ ਦੂਜਾ ਆ ਗਈ ayershire ਦੇ ਵਿੱਚ। ਤੇ ਇੱਕ ਜਰਸੀ ਇੱਧਰ ਮਾਰੀ ਗੈਰੀ ਕੈਮਰਾ ਆ ਦਿਖਾਊਂਗਾ, ਜਰਸੀ ਐਚ ਐਫ ਤੋਂ ਵੀ ਵੱਡੀ ਆ, ਪਿਓਰ ਪੰਜਾਬ ਵਾਲੀ ਜਰਸੀ, ਫਾਰਮ ਵਾਲੀ ਵੱਛੀ ਦਿਖਾਊਂਗਾ ਤੁਹਾਨੂੰ। ਤੇ ਇੱਕ ਨੰਬਰ ਤੇ ਲੱਗ ਜਾ ਗੈਰੀ ਇਧਰੋਂ ayershire ਤੋਂ। ayershire ਦੀ ਵੱਛੀ ਦੀ ਕੁਆਲਿਟੀ ਦਿਖਾ, ਆਰਡਰ ਕੁਆਲਿਟੀ। ਸੂਆ ਦੂਜਾ ਰਾਜੂ?
ਦੂਜਾ ਵੀਰੇ।
ਐਨ ਤੋਰ ਦੇ ਠੰਡੇ ਜਿਹੇ ਦਿਮਾਗ ਨਾਲ, ਫਿਰ ਜੀ ਜਿਹਾ ਲੱਗਦਾ ਚੰਗੇ ਜਾਨਵਰਾਂ ਦੇ। ਕੈ ਇੱਕ ਦਿਨ ਕੱਢ ਦੂਗੀ?
ਲੈ ਜੂ ਵੀਰੇ ਪੰਜ ਚਾਰ ਦਿਨ।
ਪੰਜ ਚਾਰ ਦਿਨ ਕੱਢ ਦੂ।
ਹਾਂ ਬਾਈ।
ਕੀ ਰਿਕਾਰਡ ਦੱਸਿਆ ਰਾਜੂ ਦੁੱਧ ਦਾ?
ਬਈ ਪਹਿਲਾਂ ਨੇ ਪੱਚੀ ਕਿਲੋ ਦੁੱਧ ਪਾਇਆ ਹੋਇਆ ਨੇ।
ਘੁਮਾ ਦੇ ਕੇ ਹੋਰ ਫਿਰ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਲੈ ਚੱਲ ਇਹਨੂੰ। ਪਹਿਲਾਂ ਦਾ ਰਿਕਾਰਡ ਬਾਈ ਕਹਿੰਦਾ ਹੈਗਾ ਪੱਚੀ ਕਿੱਲੋ ਦਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਣਾ, ਸਾਰੇ ਤੋਹਫੇ ਹੀ ਦਿਖਾਊਂਗਾ ਅੱਜ ਬਾਈ ਕੋਲੋਂ, ਜਮਾ ਐਂਡ ਕੁਆਲਿਟੀ ਜਿਹਨੂੰ ਵੀ ਸਿਰਾ ਗੱਲਬਾਤ ਕਹਿੰਦੇ ਨੇ ਉਹ ਗੱਲਬਾਤ ਕਰ ਦਾਂਗੇ।
ਅਸਲ ਆ ਵੀਰੇ, ਅਸਲ ਜਿਹਨੂੰ ਕਹਿੰਦੇ ਨੇ, ਚੌਵੀ ਕੈਰਟ ਆ।
ਜਮਾ ਅਸਲ ਵੱਛੀ ਆ ਗਈ, ਫੁੱਲ ਫਿੱਟ ਫਿੱਟ ayershire ਦੇ ਵਿੱਚ ਆ ਗਈ ਤੇ ਦੁੱਧ ਦਾ ਰਿਕਾਰਡ ਵੀ ਚੰਗਾ। ਤੇ ਇਹ ਨਸਲ ਦੀ ਇੱਕ ਤੁਹਾਨੂੰ ਮੈਂ ਖਾਸੀਅਤ ਦੱਸ ਦਣਾ, ਇਹ ਨਸਲ ਐਚ ਐਫ ਦੇ ਮੁਕਾਬਲੇ ਇੱਕ ਤਾਂ ਗਰਮੀ ਨਹੀਂ ਮਨਾਉਂਦੀ, ਤੇ ਦੋ ਨੰਬਰ ਤੇ ਇਹਦੀ ਫੈਟ ਬਹੁਤ ਚੰਗੀ ਆਉਂਦੀ ਆ, ਤੇ ਤਿੰਨ ਨੰਬਰ ਤੇ ਇਹ ਦੁੱਧ ਵੀ ਕਹਿੰਦੇ ਵੀ ਬਹੁਤ ਲੌਂਗ ਟਾਈਮ ਦਿੰਦੀ ਆ ਜਿਹੜੀ ਇਹ ਨਸਲ ਆ ਗਈ ayershire ਦੇ ਵਿੱਚ, ਤੇ ਪਾਈ ਵੀ ਬਹੁਤ ਘੱਟ ਜਾਂਦੀ ਆ ਇਹ।
ਜਮੀ ਪਤਲੀ ਬਰੀਕ ਬਈ ਯਾਰ, ਜਮੀ ਬਰੀਕ ਹੈ।
ਹਾਂ ਹੋਈ ਰਾਜੂ ਇੱਧਰਲੇ ਬੰਨੇ, ਇਹ ਉਰਲੇ ਬੰਨੇ ਕਰੀ ਸਾਰੀ ਦਿਖਾ ਦੀ, ਥਣ ਦਾ ਸਾਈਜ਼ ਚੈੱਕ ਕਰਾ ਕੇ ਨਾ ਪਛਾਣ ਹੋ ਕੇ ਵੱਛੀ ਐਨ ਦਿਖਾ ਦੇ। ਪਿਓਰ ਦੂਜਾ ਸੂਆ, ਸ਼ਕੀਨੀ ਸ਼ਕੂਨੀ ਵਾਲੇ ਵੀ ਚੱਬ ਕੱਢਦੀ ਜਾਂਦੀ ਆ ਤੇ ਦੁੱਧ ਵਾਲੇ ਕੰਡੇ ਵੀ ਕੱਢ ਦੂ, ਜਿਹੜੇ ਹਿਸਾਬ ਨਾਲ ਇਹਨੂੰ ਆਰਡਰ ਕੁਆਲਿਟੀ ਲੱਗੀ ਆ। ਇਹਦੇ ਪੈਸੇ ਰਾਜੂ ਕਿੰਨੇ ਲੈ ਲੂੰਗਾ?
ਵੀਰੇ ਮੁੱਲ ਤਾਂ ਇਹਦਾ ਇੱਕ ਪੰਜ ਕਰ ਦਿਆਂਗੇ।
ਫਿਕਸ ਰੱਖੀ ਰੇਟ ਜਮੀ।
ਇਹ ਵੀਰੇ ਦੋ ਘੱਟ ਲੱਖ ਦੀ ਦਵਾਂਗੇ।
ਅਠਾਨਵੇਂ ਦੀ।
ਹਾਂ,
ਇਹ ਬਾਈ ਕਹਿੰਦਾ ਦੇਣੀ ਆ ਅਠਾਨਵੇਂ ਹਜ਼ਾਰ ਦੀ, ਮਾਨਤਾਨ ਚੋਂ ਕਰ ਦਿਆਂਗੇ।
ਮਾਨ ਤਾਨ ਮੌਕੇ ਤੇ ਕਰ ਦਾਂਗੇ ਬਈ ਯਾਰ।
ਆ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ, ਮੋੜਦੇ ਨਹੀਂ ਯਾਰ ਜਿਹੜਾ ਸੱਜਣ ਲੈਣ ਆਊਗਾ। ਤੇ ਹੁਣ ਗੈਰੀ ਆਹ ਜਰਸੀ ਦਿਖਾ ਦੇ, ਮੇਰਾ ਖਿਆਲ ਆ ਇੱਕ ਜਰਸੀ ਆਪਾਂ ਸਾਧਨ ਵਾਸਤੇ ਦਿਖਾਈ ਦੀ ਫੁੱਲ ਵੱਡੇ ਕੱਦ ਵਾਲੀ, ਤੇ ਦੂਜੀ ਜਰਸੀ ਆਹ ਉਹਦੇ ਨਾਲ ਦੀ ਏ।
ਜਹਾਜ਼ ਜੱਡੀ ਆ ਬਈ।
ਇਹ ਜਹਾਜ਼ ਹੀ ਇੱਕ ਰਕਮ ਦਾ। ਆਰਡਰ ਚੈੱਕ ਕਰਾ ਦੇ, ਥਣ ਦਾ ਸਾਈਜ਼ ਤੇ ਉਰਲੇ ਬੰਨੇ ਵੀ ਲਿਆ ਕੈਮਰਾ, ਉਦੋਂ ਬਾਅਦ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ।
ਤੇ ਸ਼ਾਈਨਿੰਗ ਸ਼ੂਨਿੰਗ ਦਿਖਾਵਾਂਗਾ, ਇੱਥੋਂ ਦਿਖਾ ਦੇ ਥਣ ਦਾ ਸਾਈਜ਼, ਆਰਡਰ ਕੁਆਲਿਟੀ ਜਮਾਂ ਐਨ ਠੋਸ ਲੈ।
ਠੰਡੀ ਸੀਲ ਆ ਬਈ ਯਾਰ।
ਗੱਬਣ ਆ ਗਈ ਵੱਛੀ, ਜਿਵੇਂ ਮਰਜ਼ੀ ਥਣ ਖਿੱਚੀ ਜਾ ਲੈ। ਉਹ ਚਬਾ ਬੜਾ ਮੋਟਾ ਲੱਗਿਆ, ਉਹ ਜਿਵੇਂ ਗੱਬਣੇ ਆ ਨਾ ਹਲਦੀ ਲੈ। ਆ ਵੀ ਤੁਹਾਡਾ ਨਿਮੇੜਦਾ ਨਾ ਕੰਮ ਲੈ, ਪਾਸ ਪਾਸ ਵਾਲਾ ਕੰਮ ਵੀ ਤੁਹਾਡਾ ਕਰਕੇ ਦੇ ਹੀ ਦਿੰਦੇ ਆ। ਫੁੱਲ ਮੋਟੇ ਚਬਾ ਦੀ ਹੋਊਗੀ ਬਿਲਕੁਲ।
ਪੂਰੀ ਬਈ ਪੂਰੀ।
ਨਾਲੇ ਇਹਦਾ ਗਰੀ ਕੱਦ ਦਿਖਾ ਦੇ ਇੱਥੋਂ ਫੜ ਕੇ, ਤੋਰ ਖੋਲ ਕੇ ਬਾਈ। ਸੂਆ ਕਿਹੜਾ ਰਾਜੂ ਇਹਦਾ?
ਦੂਜਾ ਵੀਰੇ।
ਸੂਆ ਦੂਜਾ ਤੇ ਪੰਜਾਬ ਵਾਲੀ ਜਰਸੀ ਆ ਗਈ, ਜਿਹੜੀ ਆਪਾਂ ਕਹਿ ਦਿੰਦੇ ਆ ਅਸਲ ਚੀਜ਼। ਲੈਗ ਸਕੋਰ ਦੀ ਵੀ ਬਾਲੀ ਮਜ਼ਬੂਤ ਆ, ਆਰਡਰ ਵਾਲੇ ਪੱਖ ਤੋਂ ਵੀ, ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਤੇ ਥਣ ਦਾ ਸਾਈਜ਼ ਵੀ ਐਨ ਰੱਖਦੀ ਆ ਸਿਰਾ ਜਮੀ। ਹੱਥੀ ਚਵਾਈ ਵਾਲਾ ਥਣ ਲੱਗਿਆ ਵੱਛੀ ਨੂੰ। ਐ ਨੂੰ ਘੁਮਾ ਦੀ ਰਾਜੂ ਇੱਥੋਂ, ਉਤਲੇ ਬੰਨੇ ਰਹੀ ਗਾਂ ਦਾ ਫੇਸ ਆਉਣ ਦੀ। ਇੱਥੋਂ ਸਾਰੀ ਦਿਖਾ ਦੀ ਗਰੀ, ਇੱਥੋਂ ਕੱਦ ਆ ਗਿਆ ਇਹਦਾ ਫੁੱਲ ਵੱਡਾ। ਜਿਹੜੀ ਗਾਂ ਛੋਟੀ ਹੋਊਗੀ ਮੈਂ ਤੁਹਾਨੂੰ ਦੱਸ ਦੂੰਗਾ ਵੀਡੀਓ 'ਚ, ਤੇ ਜਿਹੜੀ ਆਪਾਂ ਨੇ ਵੱਡੀ ਕਹਿਤੀ ਉਹ ਵੱਡੀ ਏ ਨਿਕਲੂਗੀ। ਚਾਹੇ ਆਪਣੀ ਗਾਰੰਟੀ ਤੇ ਗਾਂ ਕਿਸੇ ਨੇ ਆਨਲਾਈਨ ਮੰਗਾਉਣੀ ਆ ਨਾ, ਆਨਲਾਈਨ ਵੀ ਮੰਗਾ ਸਕਦਾ। ਜਿਹੜੀ ਛੋਟੀ ਹੋਊਗੀ ਉਹ ਤੁਹਾਨੂੰ ਮੈਂ ਆਪ ਹੀ ਦੱਸ ਦੂੰਗਾ ਵੀ ਬਾਈ ਇਹਦਾ ਕੱਦ ਨਾਰਮਲ ਆ ਜਾਂ ਛੋਟਾ। ਤੇ ਇੱਥੋਂ ਆਰਡਰ ਕੁਆਲਿਟੀ ਚੈੱਕ ਕਰਾ ਕੇ ਤੇ ਗਰੀ ਉਰਲੇ ਬੰਨੇ ਆ ਜਾ, ਬਾਹਲੀ ਸੈੱਟ ਖੜੀ ਆ ਵੱਛੀ। ਇੱਥੋਂ ਥਣ ਦਾ ਸਾਈਜ਼ ਕਰਾ ਦੇ ਚੈੱਕ, ਚਾਰੇ ਥਣਾਂ ਦਾ ਗੈਪ ਬਹੁਤ ਸ਼ਾਨਦਾਰ ਆ। ਤੇ ਇੱਥੋਂ ਵੱਛੀ ਸਾਰੀ ਦਿਖਾ ਦੇ ਵੀ ਸ਼ਕੀਨ ਸ਼ਕੂਨ ਕਿੰਨੀ ਆ, ਕੱਦ ਵਿੱਡ ਉੱਤੋਂ ਬਿਲਕੁਲ ਸਟੇਟ ਆ ਗਈ ਜਮਾ। ਇਹਦਾ ਰਿਕਾਰਡ ਕਿੰਨਾ ਸਹੀ ਦੁੱਧ ਆ ਬਾਈ?
ਇਹਦਾ ਤੇਈ ਚੌਵੀ ਕਿਲੋ ਦਾ ਰਿਕਾਰਡ ਹੈ ਜੀ ਪਹਿਲਣ ਦਾ।
ਪਹਿਲਣ ਦਾ, ਠੀਕ ਹੈ ਗੱਲ।
ਪਹਿਲਣ ਦਾ।
ਅਸਲ ਜਰਸੀ ਆ ਗਈ ਹੈ ਨਾ?
ਅਸਲ ਆ ਬਈ, ਪਿਓਰ ਪੰਜਾਬ ਵਾਲੀ ਹੈ।
ਠੀਕ ਹੈ ਗੱਲ।
ਕੋਈ ਬੰਦਾ ਨਹੀਂ ਕਹਿ ਸਕਦਾ ਵੀ ਹਿਮਾਚਲ ਵਾਲੀ ਆ ਜਾਂ ਕੋਈ ਹੋਰ ਹੈਗੀ।
ਫੁੱਲ ਵੱਡੀ ਆ ਗਈ ਤੇ ਸੁਭਾਅ ਦੀ ਵੀ ਠੰਡੀ ਆ।
ਫੁੱਲ ਵੱਡੀ ਹੈ, ਠੰਡੀ ਆ ਬਈ।
ਤੇ ਪੈਸੇ ਕਿੰਨੇ ਲੈ ਲਾਂਗੇ ਰਾਜੂ?
ਮੁੱਲ ਤਾਂ ਵੀਰੇ ਇਹਦਾ ਇੱਕ ਦਸ ਕਰ ਦਿਆਂਗੇ, ਲੱਖ ਦੀ ਛੱਡ ਦਾਂਗੇ ਬਈ ਪੂਰੇ ਦੀ।
ਕਿੰਨੇ ਕੁ ਦੀ ਪੂਰੇ ਦੀ? ਜੇ ਜੋੜੇ ਦਾ ਬਣ ਗਿਆ ਸੀਨ ਹਜ਼ਾਰ ਦੋ ਸੌ ਦਾ, ਠੀਕ ਹੈ ਗੱਲ।
ਫਿਰ ਉਹੇ ਜਿਹਾ ਹਿਸਾਬ ਹੋ ਜਾਊਗਾ।
ਤੇ ਜੋੜੇ ਦਾ ਬਣ ਗਿਆ ਸੀਨ ਤਾਂ ਉਦਾਂ ਹੋ ਜਾਊਗਾ, ਤੇ ਪੂਰੇ ਲੱਖ ਦੀ ਬਾਈ ਕਹਿੰਦਾ ਦੇਣੀ ਆ। ਦੁੱਧ ਦਾ ਰਿਕਾਰਡ ਵੀ ਤੇਈ ਕਿਲੋ ਦਾ, ਪੱਚੀ ਛੱਬੀ ਕਿਲੋ ਦੁੱਧ ਇਸ ਵਾਰੀ ਇਹਨੂੰ ਪਾਉਣਾ ਚਾਹੀਦਾ ਨਾਰਮਲ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ।
ਨਾਰਮਲ ਪਾ ਦੂ ਬਈ ਯਾਰ, ਹਾਲੇ ਹਫਤਾ ਲੈ ਜੂ ਬਈ ਯਾਰ।
ਤੇ ਇੱਕ ਗੱਲ ਹੋਰ ਦੱਸਦਾ ਨਾ, ਸ਼ਾਈਨਿੰਗ ਵੱਛੀ 'ਚ ਬਹੁਤ ਆ, ਓਰੀਜਨਲ ਆ ਜਮਾ, ਕੁਛ ਨਹੀਂ ਲੱਗਿਆ ਹੋਇਆ ਵੱਛੀ ਦੇ, ਤੇ ਆਰਡਰ ਬਹੁਤ ਸੋਹਣਾ ਬਣਾਊਗੀ ਇੱਥੋਂ। ਤੇ ਸਭ ਤੋਂ ਮੇਨ ਗੱਲ ਇਹਦਾ ਸੁਭਾਅ ਹੀ ਆ ਵੀ ਸੁਭਾਅ ਦੀ ਬਾਹਲੀ ਜ਼ਿਆਦਾ ਠੰਡੀ ਆ ਲੈ, ਤਾਂ ਜਿਵੇਂ ਜਿਵੇਂ ਮਰਜ਼ੀ ਲੈ ਬੈਠੀ ਜਾਏ, ਇਹਦੇ ਥੱਲੇ ਕੋਈ ਦਿੱਕਤ ਹੀ ਨਹੀਂ ਹੈਗੀ ਬਿਲਕੁਲ ਵੀ।
ਖੜਨੀ ਦੇਖ ਬਈ ਅੱਗੋਂ ਯਾਰ।
ਤੇ ਹੁਣ ਮਾਰਦੇ ਕਰੀਏ ਇੱਧਰਲੇ ਬੰਨੇ ਤਿੰਨ ਨੰਬਰ ਵਾਲੀ ਦੇ। ਥਣ ਥੁਣ ਇਹਨੂੰ ਵੀ ਜਮਾ ਐਨ ਟੌਪ ਦਾ ਹੀ ਲੱਗਿਆ।
ਬਈ ਥਣ ਤਾਂ ਚਾਰਾਂ ਪੰਜਾਂ ਗਾਵਾਂ ਦੇ ਇੱਕੋ ਨਾਲ ਦੀ ਨੇ ਬਈ ਯਾਰ।
ਧੋਰ ਰਾਜੂ ਖੋਲ ਕੇ, ਛਾਂਟੀ ਤਕੜੀ ਐ ਇਸ ਵਾਰੀ ਹੈ ਨਾ।
ਹਾਂ ਬਈ ਹਾਂ।
ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ। ਇਹ ਥੋੜੀ ਜਿਹੀ ਕ੍ਰੋਸ ਅੰਗ ਚ ਆ ਗਈ ਹੈ ਨਾ।
ਹਾਂ।
ਇਹ ਆ ਗਈ ਥੋੜੀ ਜਿਹੀ ਕ੍ਰੋਸ ਚ, ਸੀਜ਼ਨ ਸਾਰੇ ਚੱਲੂਗੀ ਇਹ, ਨਾਲੇ ਤਾਂ ਹੁਣ ਇਹ ਗਰਮੀ ਚ ਚੱਲੂ, ਨਾਲੇ ਚੱਲੂ ਸਰਦੀ ਚ।
ਸਾਰੇ ਬਈ ਬਿਨਾ ਪੱਖੇ ਤੋਂ ਬੰਨ ਲੈ ਬੰਦਾ ਯਾਰ ਬਈ।
ਆ ਇਹਦੇ ਤੁਹਾਨੂੰ ਫਾਇਦੇ ਹੋਰ ਦੱਸਦਾ ਨਾ, ਇਹ ਜਰਸੀ ਦਾ ਬੱਚਾ ਵੀ ਟੌਪ ਤੇ ਹੀ ਪਾਊਗੀ, ਐਚ ਐਫ ਦਾ ਵੀ, ਤੇ ਜਿਹੜੇ ਹਿਸਾਬ ਨਾਲ ਇਹਦੀ ਮਾਰਕਿੰਗ ਆ, ਇਹ ayershire ਦਾ ਬੱਚਾ ਵੀ ਪਾ ਦੂ ਜੇ ਕਿਸੇ ਸੱਜਣ ਨੇ ਤੇ ayershire ਦਾ ਚੰਗਾ ਸੀਮਨ ਲਵਾਤਾ। ਬਾਕੀ ਥਣ ਦਾ ਸਾਈਜ਼ ਤਾਂ ਕਮਾਲ ਦੀ ਰੱਖਦੀ ਆ, ਉਹ ਦੇਖ ਕੇ ਤੁਹਾਨੂੰ ਆਈਡੀਆ ਹੋ ਗਿਆ ਹੋਊ ਵੀ ਚੋਣ ਚਬਾਉਣ ਦੀ ਕਿੱਦਾਂ ਹੋਊਗੀ।
ਠੰਡੀ ਸੀਲ ਆ ਬਈ ਯਾਰ, ਐਂ ਬਹਿ ਨੀਚੇ।
ਆਰਡਰ ਕੁਆਲਿਟੀ ਕਰਾ ਦੀ ਮੇਰੀ ਇੱਥੇ ਚੈੱਕ।
ਤੇ ਫਾੜੀ ਵਾਲਾ ਆਰਡਰ ਰੱਖਦੇ ਆ ਬਿਲਕੁਲ। ਤੇ ਸੁਭਾਅ ਤੁਹਾਨੂੰ ਬਾਈ ਨੇ ਕਰਾਈ ਦਿੱਤਾ ਚੈੱਕ ਹੱਥ ਮਾਰ ਕੇ ਵੀ ਸੁਭਾਅ ਦੀ ਬਿਲਕੁਲ ਠੰਡੇ ਦਾ, ਗੋਬਰ ਵੀ ਟੈਟ ਮਾਰਦੀ ਆ, ਕੱਢੂ ਕਈ ਦਿਨਾਂ ਨਾ,
ਲੈ ਜੂ ਪੰਜ ਚਾਰ ਦਿਨ ਬਾਈ।
ਪੰਜ ਚਾਰ ਦਿਨ ਕੱਢ ਦੂ। ਸੁਭਾਅ ਦੀ ਆ ਗਈ ਠੰਡੀ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਇਹਦਾ ਇਹਦਾ ਦੁੱਧ ਦਾ ਕੀ ਰਿਕਾਰਡ ਆ ਬਾਈ?
ਇਹਨੇ ਵੀਹ ਕਿਲੋ ਦਾ ਦੁੱਧ ਦਿੱਤਾ ਹੋਇਆ ਬਾਈ ਪਲੂਣ ਵੱਛੀ ਨੇ।
ਠੀਕ ਆ ਗੱਲ।
ਐ ਦੂਜਾ ਸੂਆ ਸੂਣੀ ਐ, ਵੀਹ ਕਿਲੋ ਦੁੱਧ ਮੰਨ ਕੇ ਲੈ ਜੇ ਜਿਹੜਾ ਭਾਈ ਨੇ ਲੈ ਕੇ ਜਾਣੀ ਹੈ ਬਾਈ।
ਤੇ ਪਾਊ ਮੱਝਾਂ ਵਰਗਾ ਹਨਾ।
ਪਾਊ ਮੱਝਾਂ ਵਰਗਾ ਬਾਈ ਯਾਰ।
ਆ ਗਾਵਾਂ ਜਿੰਨੀਆਂ ਦਿਖਾਊਂਗਾ ਸਾਰੀਆਂ ਮੱਝਾਂ ਨਾਲ ਦੀ ਨੇ ਤਕਰੀਬਨ। ਐ ਮੰਨ ਲਓ ਵੀ ਇੱਕ ਚੰਗੀ ਝੋਟੀ ਖਰੀਦ ਲਈ। ਇਹਦਾ ਰੇਟ ਕੀ ਰਹੂ ਬਾਈ?
ਇਹ ਬੈਠ ਦੇ ਦਾਂਗੇ ਪਚੱਤਰ ਹਜ਼ਾਰ ਦੀ ਬਾਈ।
ਪਚੱਤਰ ਦੀ ਦੇ ਦਾਂਗੇ ਮਾਨਤਾਨ।
ਹਾਂ, ਮੌਕੇ ਤੇ ਮਾਨ ਤਾਨ ਕਰ ਦਾਂਗੇ ਬਾਈ ਯਾਰ।
ਲੈ ਪਚੱਤਰ ਚੋਂ ਵੀ ਸੱਜਣੋ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ, ਕੱਦ ਨਹੀਂ ਛੋਟਾ ਹੈਗਾ।
ਗਾਂ ਆਪਣੇ ਲਵੇ ਛੋਟੀ ਕੋਈ ਵੀ ਨਹੀਂ ਹੈਗੀ ਬਾਈ ਯਾਰ।
ਆ ਜਿਹੜੀ ਦਾ ਕੱਦ ਛੋਟਾ ਹੋਊਗਾ ਤੁਹਾਨੂੰ ਮੈਂ ਦੱਸ ਦੂੰਗਾ, ਛੋਟੇ ਵੱਡੇ ਵਾਲਾ ਕੱਢ ਦਿਓ ਦਿਮਾਗ ਚੋਂ ਕੀੜਾ ਬਿਲਕੁਲ। ਤੇ ਹੁਣ ਮਾਰ ਰਹੇ ਤੇ ਕੈਮਰਾ ਕਰੀ ਹੋਈ ਹੋਈ ਪਛਾਣ ਨੂੰ ਰਾਜੂ। ਆਹ ਦਿਖਾਏ ਵੀ ਟਰੱਕ ਜਿੱਡੀ ਆ, ਫੁੱਲ ਵਜਨ ਵਾਲੀ ਆ, ਪੇਟ ਵਾਲੀ ਵੱਛੀ ਆ। ਇਹ ਵੀ ਕ੍ਰੋਸ ਅੰਗ ਚ ਆ ਗਈ, ਗਰਮੀ ਚੱਲਣਾ ਵੀ। ਧੋਰ ਰਾਜੂ ਖੋਲ ਕੇ। ਇਹਦਾ ਸੂਆ ਕਿਹੜਾ
ਇਹਦਾ ਤੀਜਾ ਸੂਆ ਸੂਣੀ ਆ ਬਾਈ।
ਆ? ਇਹ ਬਾਈ ਕਹਿੰਦਾ ਸੂਣੀਆਂ ਤੀਜਾ ਸੂਆ। ਹੁਣ ਤੀਜਾ ਹੁੰਦੀ ਨਹੀਂ ਵਪਾਰੀਆਂ ਕੋਲੇ ਵੈਸੇ, ਦੂਜੇ ਤੱਕ ਹੀ ਹੁੰਦੀ ਆ।
ਨਾ ਬਾਈ, ਜਿਹੜਾ ਹੋਊਗਾ ਆਪਾਂ ਜੈਨੂੰ ਨਹੀਂ ਦੱਸਾਂਗੇ ਯਾਰ।
ਇਹ ਵੀ ਕ੍ਰੋਸ ਅੰਗ ਚ ਆ ਗਈ ਹੈ ਨਾ, ਤੇ ਪਰ ਸ਼ਾਨਦਾਰ ਆ ਥੱਲੇ ਦੀ ਪੂਰੀ ਬਿਲਕੁਲ ਨਾਲ ਲੱਗਵਾ ਆਰਡਰ ਰੱਖੂਗੀ।
ਹੂੰ, ਚਮਕ ਦਮਕ ਬਹੁਤ ਆ ਬਾਈ ਗਾਂ ਦੀ।
ਸੁਭਾਅ ਦੀ ਵੀ ਬਿਲਕੁਲ ਠੰਡੀ ਆ। ਤੇ ਇੱਥੋਂ ਤੁਹਾਨੂੰ ਇਹਦੀ ਬਾਡੀ weight ਵੀ ਨਜ਼ਰ ਆਈ ਜਾਂਦਾ ਵੀ ਵਜਨ ਗਾਂ ਚ ਜਿਹੜਾ ਵਜਨ ਆ, ਵਜਨ ਫੁੱਲ ਆ ਗਿਆ, ਪਾਈਪ ਵੀ ਚੰਗੇ ਲੱਗਿਆ। ਤੇ ਬਾਕੀ ਜਿੱਦਾਂ ਨਾ ਝੋਟੀਆਂ ਦੇ ਨਾੜਾਂ ਹੁੰਦੀਆਂ ਪਿੰਡੇ ਤੇ, ਉਦਾਂ ਨਾੜਾਂ ਨੇ ਇਹਦੇ ਪਿੰਡੇ ਤੇ, ਇੰਨੀ ਜ਼ਿਆਦਾ ਬਰੀਕ ਹੈਗੀ। ਤੇ ਚਮਕ ਚਮਕ ਵੀ ਫੁੱਲ ਆ। ਕੇਰਾਂ ਹੋਰ ਘੁਮਾ ਦੇ ਰਾਜੂ ਇੱਥੋਂ। ਕਿੰਨੇ ਕੁ ਦਿਨ ਕੱਢ ਦੂ ਰਾਜੂ ਇਹ?
ਲੈ ਜੂ ਬਾਈ ਪੰਜ ਚਾਰ ਦਿਨ ਇਹ ਵੀ।
ਪੰਜ ਚਾਰ ਦਿਨ ਕੱਢ ਦੂ। ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ?
ਇਹਨੇ ਵੀਹ ਬਾਈ ਕਿਲੋ ਦੁੱਧ ਦਿੱਤਾ ਹੈ ਪਏ ਦੂਜੇ ਸੂਏ ਬਾਈ।
ਠੀਕ ਆ ਗੱਲ। ਦੁੱਧ ਵੀ ਇਹਦਾ ਤਕਰੀਬਨ ਮੱਝ ਦੇ ਆਸ-ਪਾਸ ਹੀ ਹੋਊਗਾ ਨਾ। ਲਿਆ ਕਮਾ ਕੇ। ਆਰਡਰ ਇਹਦਾ ਵੀ ਫਿਕਸ ਜਿਹਾ ਆ ਗਿਆ ਤੇ ਥਣ ਆ ਗਿਆ ਇਹਦਾ ਹੱਥੀ ਚਬਾਈ ਵਾਲਾ, ਮੁੱਠੀ ਵਾਲਾ। ਹੱਥਾਂ ਨਾਲ ਚੋ ਲਿਓ ਚਾਹੇ ਮਸ਼ੀਨੀ ਚਬਾਈ ਤੇ ਲਾ ਲਿਓ। ਤੇ ਦੁੱਧ ਚੰਗਾ ਪਾਊਗੀ, ਫੈਟ ਵਾਲਾ ਪਾਊਗੀ। ਤੇ ਆ ਗਈ ਫੁੱਲ ਬਰੀਕ ਤੇ ਵੱਡੀ ਬੁੱਢੀ ਫੁੱਲ ਆ ਗਈ ਬਾਈ, ਫੁੱਲ ਵਜਨ ਵਾਲੀ ਆ ਗਈ, ਜਿੱਦਾਂ ਪੇਟ ਵਾਲੀ ਬੈੜ ਆਪਾਂ ਕਹਿ ਸਕਦੇ ਆ ਇਹਨੂੰ। ਤੇ ਬਰੀਕ ਬਹੁਤ ਆ ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਦੁੱਧ ਵਾਲਾ ਪੈਪ ਵੀ ਇਹਦੇ ਚੰਗਾ ਜਾਂਦਾ ਪਿਆ। ਤੇ ਇੱਥੋਂ ਢਿੱਲਾਂ ਢੁੱਲਾਂ ਬਹੁਤ ਪਈਆਂ ਇੱਥੋਂ ਹਜੇ। ਇੱਥੋਂ ਦਿਖਾ ਦਿੰਦੇ ਰਿਵਿਊ ਕਰਕੇ ਪੈਪ ਜਿਹਾ ਇਹਦਾ, ਕਿਉਂਕਿ ਹਲੇ ਇਹਦੀ ਸਟਾਰਟਿੰਗ ਆ। ਜਿੱਦਾਂ ਜਿੱਦਾਂ ਜੋਸ਼ ਮਾਰੂਗੀ ਉਦਾਂ ਉਦਾਂ ਫਲਾਵਟ ਕਰੂਗੀ। ਇਹਦਾ ਰੇਟ ਕੀ ਰਹੂਗਾ ਰਾਜੂ?
ਇਹਦਾ ਮੁੱਲ ਤਾਂ ਪਚੱਤਰ ਹੈ, ਸੱਤਰ ਦੀ ਦੇ ਦਾਂਗੇ ਬਾਈ ਯਾਰ।
ਇਹ ਸੱਤਰ ਦੀ ਡਬਲ ਫੁੱਲ ਆ ਗਈ, ਕੱਦ ਨਹੀਂ ਛੋਟਾ ਇਹਦਾ।
ਹਾਂ,
ਰੇਟ ਦਾ ਹੈਰਾਨ ਕਰਨ ਵਾਲਾ ਸਿਸਟਮ ਹੈ ਅੱਜ ਜਮੀ। ਤੇ ਹੁਣ ਮਾਰਦੇ ਉਹ ਬੈਠ ਤੇ ਕੈਮਰਾ। ਉਹ ਆ ਗਈ ਐਚ ਐਫ ਕੰਪਨੀ ਦੇ ਵਿੱਚ, ਥੋੜੀ ਕ੍ਰਾਸ ਅੰਗ ਚ ਆ ਗਈ। ਐਚ ਐਫ ਥੋੜੀ ਜਿਹੀ ਕ੍ਰਾਸ ਕਹਿ ਸਕਦੇ ਹਾਂ ਵੀ ਆਪਾਂ, ਇੱਕ ਤਾਂ ਬਾਹਲੀ ਜ਼ਿਆਦਾ ਪਿਓਰਿਟੀ ਚ ਹੁੰਦੀ ਆ ਨਾ।
ਨੱਬੇ ਪਰਸੈਂਟ ਪਿਓਰ ਆ ਵੀਰੇ।
ਹਾਂ, ਨੱਬੇ ਕੁ ਪੈਸੇ ਆ ਗਈ ਬਾਈ ਕਹਿੰਦਾ। ਇਹਦਾ ਸੂਆ ਕਿਹੜਾ ਰਾਜੂ?
ਇਹਦਾ ਦੂਜਾ ਸੂਆ, ਛੇ ਦੰਦ ਦਾ ਮੂੰਹੋਂ ਬਾਈ।
ਦੰਦਾਂ ਛੇ ਦੰਦ ਦਾ, ਕੱਦ ਸੱਜਣੋ ਇਹਦਾ ਵੀ ਫੁੱਲ ਵੱਡਾ ਹੀ ਆ ਗਿਆ, ਕੱਦ ਨਹੀਂ ਛੋਟਾ। ਤੋਰ ਬਈ ਫੁੱਲ ਦੀ। ਇਹ ਕਿੰਨਾ ਕੁ ਟਾਈਮ ਕੱਢਦੀ ਆ?
ਇਹ ਲੈ ਜੂ ਦਸ ਦਿਨ ਵੀਰੇ।
ਦਸਾਂ ਦਿਨਾਂ ਦੇ ਗੇੜਾ।
ਹਾਂ, ਇਹਨੇ ਪਹਿਲਾਂ ਵੱਛੀ ਨੇ ਦੁੱਧ ਪਾਇਆ ਹੋਇਆ ਤੇਈ ਚੌਵੀ ਕਿਲੋ।
ਤੇ ਇਹਦਾ ਕੀ ਰਿਕਾਰਡ ਦੱਸਿਆ ਬਾਈ? ਤੇਈ ਚੌਵੀ ਕਿਲੋ।
ਹੂੰ,
ਠੀਕ ਆ, ਪਾ ਦੂ ਪੱਚੀ ਕਿਲੋ ਦੇ ਆਸੇ ਪਾਸੇ।
ਪੱਚੀ ਛੱਬੀ ਕਿਲੋ ਦੁੱਧ ਨਾਰਮਲ ਮੰਨ ਕੇ ਲੈ ਜਾਓ ਬਈ ਯਾਰ।
ਸੂਆ ਦੂਜਾ,
ਦੂਜਾ ਵੀਰੇ, ਛੇ ਦੰਦ ਦਾ ਓਰੀਜਨਲ।
ਸੂਆ ਦੂਜਾ, ਦੰਦਾਂ 'ਚ ਛੇ ਦੰਦ ਆ ਗਈ ਤੇ ਆਰਡਰ ਇਹ ਵੀ ਫਿਕਸ ਰੱਖੂ। ਫਿਕਸ ਦਾ ਇਹ ਫਾਇਦਾ ਹੁੰਦਾ ਵੀ ਜੇ ਭੀੜ ਭੜੱਕੇ 'ਚ ਪਸ਼ੂ ਬੰਨਣਾ, ਪੈਰ ਪੂਰ ਨਹੀਂ ਟਿਕਦਾ ਦੂਜੇ ਪਸ਼ੂ ਦਾ ਥਣ ਤੇ, ਤੇ ਟੁੱਟਵੇਂ ਆਰਡਰ ਹੁੰਦਾ ਜਿਹੜਾ ਲਮਕਮਾ ਜਾਂ ਉਹਦੇ 'ਚ ਮਸਟੈਟਸ ਦੀ ਪ੍ਰੋਬਲਮ ਜ਼ਿਆਦਾ ਰਹਿੰਦੀ ਆ। ਵੀ ਇਹਦੇ 'ਚ ਮਸਟੈਟਸ ਹੁੰਦੀ ਆ ਜਿਹੜੀ, ਉਹ ਜ਼ੀਰੋ ਪਰਸੈਂਟ 'ਚ ਵਗ ਜਾਂਦਾ ਕੰਮ। ਥਣ ਦਾ ਸਾਈਜ਼ ਵੀ ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਤੇ ਮਸ਼ੀਨੀ ਚਵਾਈ ਤੇ ਕਰ ਲਓ, ਮਸ਼ੀਨੀ ਚਵਾਈ ਵਾਲਾ ਵੀ ਆ। ਤੇ ਸੁਭਾਅ ਦੀ ਕਿਵੇਂ ਰਾਜੂ ਇਹ?
ਠੰਡੀ ਆ ਬਈ ਯਾਰ।
ਜਮਾ ਠੰਡੀ ਸੀ। ਥਣ ਆ ਗਏ ਸਿੰਗਲ ਚਾਰ, ਉਦਾਂ ਮੱਖੀ ਮੁੱਖੀ ਆ ਥੋੜੀ ਜਿਹੀ ਹੈ ਨਾ, ਉਹਦੇ ਕਰਕੇ ਪਸ਼ੂ ਪਰੇਸ਼ਾਨ ਹੋ ਜਾਂਦੇ ਕਿਉਂਕਿ ਖੁੱਲੇ 'ਚ ਖੜੇ ਆ।
ਹਾਂ ਵੀਰੇ,
ਤੇ ਕੱਦ ਗਹਿਰੀ ਇਹਦਾ ਵੀ ਦਿਖਾ ਦੀ, ਕੱਦ ਕਾਠ ਜਿਹੜੀ ਦਾ ਹੋਊਗਾ ਨਾਰਮਲ ਜਾਂ ਛੋਟਾ, ਉਸ ਨੂੰ ਮੈਂ ਦੱਸ ਦੂੰਗਾ। ਕੱਦ ਇਹਦਾ ਵੀ ਡਬਲ ਆ ਬੈੱਡ ਦਾ। ਇਹਦੇ ਰਾਜੂ ਅੱਜ ਕਿੰਨੇ ਪੈਸੇ ਲੈ ਲਾਂਗੇ ਕੱਚੀ ਕੁੱਚੀ ਦੇ?
ਬਹੱਤਰ ਹਜ਼ਾਰ ਦੀ ਦੇ ਦਾਂਗੇ ਜੀ ਇਹ।
ਬਹੱਤਰ ਦੀ, ਆਹ ਸੱਤਰ ਦੀ, ਇੱਕ ਚਾਲੀ ਦਾ ਜੋੜਾ ਦੇ ਦਾਂਗੇ
ਹਾਂ ਹਾਂ, ਦੇ ਦਾਂਗੇ ਬਈ ਯਾਰ, ਕਰ ਦਾਂਗੇ ਬਈ।
ਜੇ ਕਿਸੇ ਸੱਜਣ ਨੇ ਜੋੜੇ ਹੀ ਪਾਉਣਾ ਹੈ। ਆ ਇੱਕ ਲੱਖ ਤੇ ਬਿਆਲੀ ਹਜ਼ਾਰ ਹੀ ਬਣਦਾ ਆ, ਦੋ ਹਜ਼ਾਰ ਛੋਟ ਆ ਜੋੜੇ ਚ ਬਾਈ ਕਹਿੰਦਾ ਕਰ ਦਾਂਗੇ।
ਹਾਂ ਹਾਂ, ਦੋ ਹਜ਼ਾਰ ਛੋੜ।
ਆ ਗਈਆਂ ਇੱਕੋ ਜਿਹੀਆਂ ਫੁੱਲ ਡਬਲ। ਤੇ ਗਾਵਾਂ ਬਾਈ ਦੀਆਂ ਦਿਖਾ ਕੇ ਮਨ ਖੁਸ਼ ਹੋ ਗਿਆ। ਗਾਵਾਂ ਬਾਈ ਕੋਲ ਟੌਪ ਦੀਆਂ ਸਾਰੀਆਂ, ਇੱਕ ਤੋਂ ਇੱਕ ਆ। ਇੱਧਰਲੇ ਬੰਨਿਓ ਵਗ ਜਾ ਚਾਹੇ ਉੱਧਰਲੇ ਬੰਨਿਓ।
ਉਹ ਵੀ ਛੇ ਦੰਦ ਆ ਵੀਰੇ, ayershire ਵੀ ਛੇ ਦੰਦ ਹੈਗੀ।
ਕਿਹੜੀ ਇੱਕ ਨੰਬਰ ਤੇ ਦਿਖਾਈ ਆ ਜਿਹੜੀ,
ਹਾਂ, ਉਹ ਵੀ ਓਰੀਜਨਲ ਛੇ ਦੰਦ ਹੈਗੀ।
ਠੀਕ ਆ ਗੱਲ, ਉਹ ਵੀ ਦੰਦਾਂ 'ਚ ਬਾਈ ਕਹਿੰਦਾ ਛੇ ਦੰਦ ਆ ਗਈ। ਤੇ ਬਾਕੀ ਗਾਵਾਂ ਸਾਰੀਆਂ ਕੁਆਲਿਟੀ ਦੀਆਂ ਨੇ। ਨੰਬਰ ਬੋਲਦੇ ਰਾਜੂ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ,
ਠੀਕ ਆ ਗੱਲ, ਉਨਾਸੀ ਸੱਤ ਸੌ ਉਨਤਾਲੀ।
ਬਾਨਵੇਂ ਅੱਠ ਸੌ ਚੌਦਾਂ।
ਲੈ ਕੇਰਾਂ ਗਹਿਰੀ ਕੈਮਰਾ ਹੋਰ ਘੁਮਾ ਦੇ ਸਾਰੀਆਂ ਤੇ। ਇੱਕ ਨੰਬਰ ਤੇ ayershire, ਦੋ ਤੇ ਜਰਸੀ ਦਾ ਤੋਹਫਾ, ਤਿੰਨ ਤੇ ਜਰਸੀ ਕ੍ਰਾਸ, ਤੇ ਚਾਰ ਤੇ ਵੀ ਕ੍ਰਾਸ ਅੰਗ ਦੇ ਵਿੱਚ ਆ ਗਈ, ਤੇ ਪੰਜ ਤੇ ਆ ਗਈ ਰਾਜੂ ਕਹਿੰਦਾ ਵੀ ਨੱਬੇ ਪਰਸੈਂਟ ਐਚ ਐਫ ਦੇ ਵਿੱਚ ਆ ਗਈ। ਰਿਕਾਰਡ ਸਾਰੀਆਂ ਬੈੜਾਂ ਦੇ ਚੰਗੇ ਨੇ, ਕੁਆਲਿਟੀ ਵਾਈਜ਼ ਵੀ ਚੰਗੀਆਂ ਨੇ ਤੇ ਕੱਦ ਕਾਠ ਵਾਈਜ਼ ਵੀ ਫੁੱਲ ਵੱਡੀਆਂ ਆ ਗਈਆਂ। ਗਾਵਾਂ ਸਾਰੀਆਂ ਟੌਪ ਕੁਆਲਿਟੀ ਦੀਆਂ ਨੇ। ਬਾਕੀ ਜਿਹੜੇ ਭਰਾ ਨੂੰ ਪਸੰਦ ਆਉਣਗੀਆਂ ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ ਆ। ਧੰਨਵਾਦ।